ਮੁੱਖ ਮੰਤਰੀ ਦੀ ਸਿਹਤ ਸੰਬੰਧੀ ਜੋ ਲਗਾਤਾਰ ਸਰਕਾਰ ਵੱਲੋਂ ਹੁਣ ਅਧਿਕਾਰਿਕ ਬਿਆਨ ਜਾਰੀ ਕੀਤਾ, ਕਿਉਂਕਿ ਵਿਰੋਧੀ ਲਗਾਤਾਰ ਇਸ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਸਨ ਕਿ ਆਖਿਰ ਕਿਉਂ ਇਸ ਬਾਰੇ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆ ਰਿਹਾ। ਹੁਣ ਇੱਥੇ ਅਧਿਕਾਰਿਕ ਬਿਆਨ ਸਾਹਮਣੇ ਆਇਆ, ਜਿਸ ਵਿੱਚ ਰੂਟੀਨ ਚੈੱਕਅਪ ਵਾਸਤੇ ਮੁੱਖ ਮੰਤਰੀ Bhagwant Mann ਹਸਪਤਾਲ ਦਾਖਲ ਹੋਏ ਨੇ। ਇਹ ਹੁਣ ਅਧਿਕਾਰਿਕ ਬਿਆਨ ਸਾਹਮਣੇ ਆਇਆ ਹੈ। ਸਿਹਤ ਜਾਂਚ ਲਈ ਕਈ ਤਰ੍ਹਾਂ ਦੇ ਟੈਸਟ ਕੀਤੇ ਗਏ ਨੇ। ਸੀਐਮ ਦੇ ਫੇਫੜਿਆਂ ਦੀ ਇੱਕ ਆਰਟਰੀ ਦਾ ਵਿੱਚ ਸੋਜ ਦੇ ਲੱਛਣ ਮਿਲੇ ਨੇ। ਦਿਲ ਦੇ ਦਬਾਅ ਬਣਨ ਕਰਕੇ ਬੀਪੀ ਦੇ ਵਿੱਚ ਉਤਰਾ ਉਤਾਰ ਚੜ੍ਹਾਅ ਵੀ ਜਿਹੜਾ ਹੈ ਆਇਆ। ਸੋ ਅਜਿਹੇ ਵਿਚਕਾਰ ਹੁਣ ਇਸ ਬਾਰੇ ਜਿਹੜਾ ਆਫੀਸ਼ੀਅਲ ਤੌਰ ਤੇ ਸਟੇਟਮੈਂਟ ਸਾਹਮਣੇ ਆਈ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੀ ਉਹਨਾਂ ਦੀ ਤਬੀਅਤ ਖਰਾਬ ਹੋਣ ਦੇ ਚਲਦੇ ਹਸਪਤਾਲ ਗਏ ਸਨ ਦੋ, ਉਹ ਦਿੱਲੀ ਤੋਂ ਪੰਜਾਬ ਪਹੁੰਚੇ ਸਨ ਔਰ ਇੱਕ ਵਾਰ ਫਿਰ ਤੋਂ ਹੁਣ ਜਿਹੜਾ ਹਾਲ ਹੀ ਦੇ ਵਿੱਚ ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ ਸੀਗਾ। ਸੋ ਰਾਤ ਭਰ ਡਾਕਟਰਾਂ ਦੀ ਦੇਖਰੇਖ ਵਿੱਚ ਰਹਿਣਗੇ ਮੁੱਖ ਮੰਤਰੀ Bhagwant Mann ਤੇ ਉਹਨਾਂ ਦੇ ਤਮਾਮ ਜਿਹੜੇ ਟੈਸਟ ਕੀਤੇ ਜਾ ਰਹੇ ਨੇ। ਸੀਐਮ ਦੀ ਸਿਹਤ ਸੰਬੰਧੀ ਸਰਕਾਰ ਨੇ ਅਧਿਕਾਰਿਕ ਬਿਆਨ ਹੁਣ ਜਾਰੀ ਕਰ ਦਿੱਤਾ ਹੈ। ਸੋ ਇੱਥੇ ਰੂਟੀਨ ਟੈਸਟ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਰੂਟੀਨ ਚੈੱਕਅਪ ਵਾਸਤੇ ਮੁੱਖ ਮੰਤਰੀ ਹਸਪਤਾਲ ਦਾਖਲ ਹੋਏ ਨੇ। ਇਹ ਜੋ ਅਫੀਸ਼ੀਅਲ ਸਟੇਟਮੈਂਟ ਸਾਹਮਣੇ ਆਈ ਹੈ, ਹਾਲਾਂਕਿ ਵਿਰੋਧੀ ਇਸ ਨੂੰ ਲੈ ਕੇ ਜ਼ਰੂਰ ਆਪਣੀ ਗੱਲ ਕਹਿੰਦੇ ਨਜ਼ਰ ਆਏ ਨੇ। ਸਿਹਤ ਜਾਂਚ ਲਈ ਕਈ ਤਰ੍ਹਾਂ ਦੇ ਟੈਸਟ ਕੀਤੇ ਜਾਣ ਦੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਸੀਐਮ ਦੇ ਫੇਫੜਿਆਂ ਦੀ ਇੱਕ ਨਾੜੀ ਦੇ ਵਿੱਚ ਸੋਜ ਦੇ ਲੱਛਣ ਜਿਹੜੇ ਨੇ ਉਹ ਮਿਲੇ ਨੇ। ਸੋ ਅਜਿਹੇ ਵਿਚਕਾਰ ਇਹ ਜੋ ਫਿਲਹਾਲ ਅਫੀਸ਼ੀਅਲ ਸਟੇਟਮੈਂਟ ਸਾਹਮਣੇ ਆਇਆ। ਰਵਿੰਦਰ ਮੀਤ ਸਾਡੇ ਨਾਲ ਜੁੜੇ ਹੋਏ ਨੇ, ਇੱਕ ਵਾਰ ਫਿਰ ਤੋਂ ਉਹਨਾਂ ਦਾ ਗੱਲ ਕਰਦੇ ਆ। ਰਵਿੰਦਰ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਮੁੱਖ ਮੰਤਰੀ ਦੇ ਕਿਉਂਕਿ ਹਸਪਤਾਲ ਜਾਣ ਦੀ ਕਿਆਸ ਰਾਈਆਂ ਵਿਚਕਾਰ ਇਸ ਗੱਲ ਤੇ ਚਰਚਾ ਹੋ ਰਹੀ ਸੀ ਕਿ ਕੋਈ ਜਿਹੜਾ ਬੁਲੇਟਿਨ ਮੈਡੀਕਲ ਜਾਰੀ ਨਹੀਂ ਕੀਤਾ ਗਿਆ, ਕੋਈ ਅਫੀਸ਼ੀਅਲ ਸਟੇਟਮੈਂਟ ਜਾਰੀ ਨਹੀਂ ਹੋਈ, ਹੁਣ ਆਖਿਰਕਾਰ ਇਹ ਅਫੀਸ਼ੀਅਲ ਸਟੇਟਮੈਂਟ ਜਾਰੀ ਹੋਈ ਹੈ।
ਦੇਖੋ ਦੇਖੋ ਅਫੀਸ਼ੀਅਲ ਸਟੇਟਮੈਂਟ ਤਾਂ ਜਾਰੀ ਹੋਈ ਹੈ, ਲੇਕਿਨ ਜਿਸ ਤਰੀਕੇ ਦਾ ਮੈਡੀਕਲ ਬੁਲੇਟਿਨ ਜਾਰੀ ਹੁੰਦਾ ਰਿਹਾ ਪਿਛਲੇ ਸਮਿਆਂ ਦੇ ਦੌਰਾਨ, ਜਦੋਂ ਵੀ ਕਿਸੇ ਮੁੱਖ ਮੰਤਰੀ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਦਿੱਕਤ ਹੁੰਦੀ ਹੈ, ਤਾਂ ਉਸ ਸਮੇਂ ਇੱਕ ਪ੍ਰੋਪਰ ਲੈਟਰ ਹੈਡ ਦੇ ਉੱਤੇ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ ਹਸਪਤਾਲ ਵੱਲੋਂ, ਸੰਬੰਧਿਤ ਜਿਹਦੇ ਹਸਪਤਾਲ ਦੇ ਵਿੱਚ ਕੋਈ। ਇਸ ਵਾਰ ਜੋ ਇਹ ਸਪਸ਼ਟੀਕਰਨ ਕਹਿ ਲਓ ਜਾਂ ਫਿਰ ਇਹ ਜਿਹੜਾ ਇੱਕ ਬੁਲੇਟਿਨ ਜਾਰੀ ਕੀਤਾ ਗਿਆ, ਇਹ ਇੱਕ ਨਾਰਮਲ ਟੈਕਸਟ ਟਾਈਪ ਜਿਹੜਾ ਬੁਲੇਟਿਨ ਹੈਗਾ ਉਹ ਜਾਰੀ ਕੀਤਾ ਗਿਆ। ਇਹਦੇ ਤੇ ਵੀ ਇੱਕ ਵੱਖਰਾ ਸਵਾਲ ਬਣਦਾ, ਲੇਕਿਨ ਸਵਾਲ ਸਭ ਤੋਂ ਵੱਡਾ ਖਾਸ ਹੈ ਕਿ ਮੁੱਖ ਮੰਤਰੀ ਦੀ ਸਿਹਤ ਕਿਸ ਤਰੀਕੇ ਦੇ ਨਾਲ ਹੈ। ਤਾਂ ਅਧਿਕਾਰਿਕ ਤੌਰ ਤੇ ਇਹ ਪਾਰਟੀ ਵੱਲੋਂ ਬਿਆਨ ਜਿਹੜਾ ਦਿੱਤਾ ਗਿਆ ਕਿ ਉਹਨਾਂ ਦੇ ਫੇਫੜਿਆਂ ਦੇ ਵਿੱਚ ਕੋਈ ਦਿੱਕਤ ਹੈਗੀ ਜਿਹਦੇ ਕਰਕੇ ਸਵੈਲਿੰਗ ਹੋਈ ਹੈ, ਬੀਪੀ ਦੀ ਪ੍ਰੋਬਲਮ ਵੀ ਹੈ ਤੇ ਕੁਝ ਹਾਰਟ ਦੇ ਵਿੱਚ ਵੀ ਦਿੱਕਤ ਜਿਹੜੀ ਹੈਗੀ ਹੈ ਇਸ ਦੇ ਨਾਲ ਆਈ ਹੈਗੀ ਆ, ਕਾਰਡੀਅਕ ਪ੍ਰੋਬਲਮ ਵੀ ਹੈਗੀ ਹੈ ਕੁਝ। ਤਾਂ ਇਹ ਹੁਣ ਸਪਸ਼ਟ ਰੂਪ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜਾ ਫੋਰਟਿਸ ਹਸਪੀਟਲ ਦੇ ਵਿੱਚ ਜੋ ਐਡਮਿਟ ਹੈਗੇ ਉੱਥੇ ਕੁਝ ਰਿਪੋਰਟਸ ਕਰਾਈਆਂ ਗਈਆਂ, ਜਿਨ੍ਹਾਂ ਦੀ ਅੱਜ ਰਿਪੋਰਟ ਦੀ ਕਾਪੀ ਬਾਹਰ ਆਏਗੀ, ਦੇਖਿਆ ਜਾਏਗਾ ਕਿ ਰਿਪੋਰਟ ਦੇ ਵਿੱਚ ਕੀ ਕੀ ਆਇਆ, ਕਿਸ ਤਰੀਕੇ ਦੀ ਕੰਡੀਸ਼ਨ ਹੈਗੀ ਆ। ਤਾਂ ਟੈਸਟ ਤੋਂ ਬਾਅਦ ਹੀ ਇਹ ਡਿਸਾਈਡ ਕਰਨਗੇ ਡਾਕਟਰਸ ਕਿ ਅੱਗੇ ਇਲਾਜ ਕਿਸ ਤਰੀਕੇ ਨਾਲ ਹੋਏਗਾ ਜਾਂ ਫਿਰ ਛੁੱਟੀ ਕਦੋਂ ਮਿਲੇਗੀ ਜਾਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਲਿਆ ਜਾਂਦਾ ਹੈ, ਜਾਂ ਫਿਰ ਇੱਥੇ ਹੀ ਇਲਾਜ ਹੋਏਗਾ ਜਾਂ ਫਿਰ ਕਿਸੇ ਹੋਰ ਜਗ੍ਹਾ ਦੇ ਉੱਤੇ ਉਹਨਾਂ ਨੂੰ ਰੈਫਰ ਕੀਤਾ ਜਾਏਗਾ।
ਜੀ
ਇਹ ਤਮਾਮ ਚੀਜ਼ਾਂ ਹਾਲੇ ਤੱਕ ਅੱਜ ਸਪਸ਼ਟ ਹੋਣਗੀਆਂ, ਲੇਕਿਨ ਖਬਰ ਇਹ ਹੈਗੀ ਹੈ ਕਿ ਫੋਰਟਿਸ ਹਸਪੀਟਲ ਦੇ ਵਿੱਚ ਹੀ ਹਾਲੇ ਤੱਕ ਉਹ ਐਡਮਿਟ ਹੈਗੇ ਨੇ। ਰਾਤ ਭਰ ਉਹਨਾਂ ਦੇ ਟੈਸਟ ਵੀ ਚੱਲੇ ਹੈਗੇ ਨੇ, ਉਹਨਾਂ ਦਾ ਇਲਾਜ ਵੀ ਚੱਲਿਆ ਹੈਗਾ। ਤਾਂ ਅੱਗੇ ਦਾ ਹੁਣ ਪਤਾ ਅੱਜ ਲੱਗੇਗਾ ਕਿ ਅੱਗੇ ਉਹਨਾਂ ਦੇ ਟੈਸਟ ਆਉਣ ਦੀ ਰਿਪੋਰਟ ਆਉਣ ਤੋਂ ਬਾਅਦ ਹਸਪੀਟਲ ਵੱਲੋਂ ਕੀ ਫੈਸਲਾ ਲਿਆ।
ਜੀ ਬਿਲਕੁਲ ਬਿਲਕੁਲ, ਕੀ ਕੁਝ ਅੱਗੇ ਹੁੰਦਾ ਹੈ, ਕੀ ਅੱਗੇ ਵੀ ਬੁਲੇਟਿਨ ਕੋਈ ਜਾਰੀ ਹੋਏਗਾ, ਦੇਖਣਾ ਵਾਕਈ ਅਹਿਮ ਰਹੇਗਾ। ਬਹੁਤ ਬਹੁਤ ਸ਼ੁਕਰੀਆ ਅਰਵਿੰਦਰ ਫਿਲਹਾਲ ਦੀ ਇਸ ਜਾਣਕਾਰੀ ਲਈ। ਲੇਕਿਨ ਫਿਲਹਾਲ ਇਹ ਕਿਹਾ ਜਾ ਰਿਹਾ ਕਿ ਰੂਟੀਨ ਚੈੱਕਅਪ, ਲੇਕਿਨ ਰੂਟੀਨ ਚੈੱਕਅਪ ਦੇ ਵਿੱਚ ਦੋ ਤਿੰਨ ਦਿਨਾਂ ਤੋਂ ਹਸਪਤਾਲ 'ਚ ਹੋਣਾ, ਇਹ ਵੀ ਸਵਾਲ ਲਗਾਤਾਰ ਖੜੇ ਵਿਰੋਧੀਆਂ ਵੱਲੋਂ ਕੀਤੇ ਜਾ ਰਹੇ ਨੇ।